ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਇਹ ਜਿਹੜਾ ਤੁਹਾਨੂੰ ਟੌਪਿਕ ਚੁੱਕਿਆ ਜੀ ਨਾ, ਬਹੁਤ ਲੋਕ ਇਸ ਚੀਜ਼ ਬਾਰੇ ਗੱਲ ਨਹੀਂ ਕਰਦੇ ਵੀ ਮੈਂਟਲ ਹੈਲਥ ਕੋਈ ਚੀਜ਼ ਵੀ ਹੁੰਦੀ ਹੈ।
ਹਾਂਜੀ।
ਇਹ ਜਿਹੜੇ ਲਾਸਟ ਕਾਲਰ ਦੱਸੇ ਗਏ ਆ, ਬਿਲਕੁਲ ਸਹੀ ਕਹਿ ਕੇ ਗਏ ਆ। ਜਿਹੜੇ ਨਾਈਨਟੀਜ਼ ਕਿੱਡ ਨੇ ਨਾ, ਉਹਨਾਂ ਦੀ ਉਹਨਾਂ ਨੂੰ ਅਲੱਗ ਰੇਜ਼ ਕਰਿਆ ਗਿਆ। ਜਿਹੜੇ
ਹੂੰ।
ਹੂੰ।
ਦੋ ਹਜ਼ਾਰ ਤੋਂ ਬਾਅਦ ਹੋਏ ਨੇ, ਉਹਨਾਂ ਦੀ ਪਰਵਰਿਸ਼ ਦੇ ਵਿੱਚ ਜਿਹੜਾ ਆਪਣੇ ਨੋ ਕਹਿਣ ਤੋਂ ਕਹਿ ਲਓ ਇੱਕ ਵੀ ਨੋ ਕਹਿਤਾ ਵੀ ਜਵਾਕ ਮਰ ਜੂਗਾ ਸਾਡਾ, ਨੋ ਕਹਿਤਾ ਤਾਂ ਫਿਰ ਪਤਾ ਨਹੀਂ ਅਸੀਂ ਗਲਤ ਕਰਤਾ ਕੁਛ, ਇਹ ਚੀਜ਼ ਤੇ ਬਹੁਤ ਫਰਕ ਪਿਆ ਜੀ,
ਹੂੰ।
ਜੀ।
ਕਿਉਂਕਿ ਬੱਚੇ ਆਪਣੇ Parents ਨੂੰ ਫੋਰ ਗਰੰਟਡ ਲੈਣ ਲੱਗ ਗਏ ਵੀ ਇਹਨਾਂ ਨੇ ਤਾਂ ਕਹਿਣਾ ਨਹੀਂ, ਜੇ ਇਹ ਮੰਨਣਗੇ ਤਾਂ ਸਾਰੀ ਦੁਨੀਆ ਨੂੰ ਮਨਾਵਾਂਗੇ ਅਸੀਂ ਜੋ ਸਾਡੇ ਹਿਸਾਬ ਨਾਲ ਹੈ।
ਕਿਉਂਕਿ ਉੱਥੇ ਨਾ ਸ
ਹਾਂਜੀ।
ਤੇ ਉਹ ਚੀਜ਼ ਕਰਕੇ ਵੀ ਬਹੁਤ ਜ਼ਿਆਦਾ ਫਰਕ ਹੈ ਜੀ। ਤੇ ਦੂਜੀ ਗੱਲ, ਸਭ ਤੋਂ ਵੱਡੀ ਗੱਲ ਜੀ, ਲਾਈਫ ਸਟਾਈਲ ਚੇਂਜ ਕਰਨਾ ਪੈਣਾ। ਜੇ ਕੋਈ ਬੰਦਾ, ਕੋਈ ਬਹੁਤ ਲੋਕ ਅਜਿਹੇ ਨੇ ਜਿਹਨਾਂ ਨੂੰ ਉਹਨਾਂ ਦੀ ਜੋਬ ਸ਼ਾਇਦ ਕਿਤੇ ਨਾ ਕਿਤੇ ਮੈਂਟਲੀ ਹਨਾ ਡਿਸਟਰਬ ਕਰਦੀ ਹੈ। ਬੰਦਾ ਸੋਚ ਲੈਂਦਾ ਵੀ ਨਹੀਂ, ਮੈਂ ਗੁੱਡ ਪੇ ਹੋਇਆ ਹੋ ਰਿਹਾ ਮੈਨੂੰ ਇੱਥੇ, ਮੇਰੇ ਐਕਸਪੈਂਸ ਵਧੀਆ ਚੱਲ ਰਹੇ ਨੇ, ਵੀ ਮੈਂ ਨਾ ਛੱਡਾਂ। ਫੋਰ ਐਗਜ਼ਾਮਪਲ I T sector 'ਚ ਲਾ ਲਓ ਜੀ ਹਨਾ, ਬਹੁਤ ਲੋਕ ਨੇ I T sector 'ਚ, ਤੇ ਬੰਦੇ ਨੂੰ ਐ ਹੁੰਦਾ ਵੀ ਵਧੀਆ ਪੈਕੇਜ ਮਿਲਿਆ ਵਾ, ਮੈਂ ਨਾ ਛੱਡਾਂ, ਮੇਰੀ ਗਰੋਥ ਹੋਣੀ ਹੈ, ਨੈਕਸਟ ਈਅਰ ਹੋਣੀ ਹੈ, ਕੁਛ ਹੋਣੀ ਹੈ, ਤੇ ਉੱਪਰ ਉਹ ਬੰਦਾ ਅੰਦਰੋਂ ਐਮਪਟੀ ਫੀਲ ਕਰਦਾ ਜੀ ਹਨਾ।
ਹੂੰ, ਹੂੰ। ਹਾਂਜੀ। ਹਾਂਜੀ।
ਤੇ ਹਰ ਇੱਕ ਲਈ ਜੋਬ ਉੱਦਾਂ ਦੀ ਨਹੀਂ ਬਣੀ ਹੁੰਦੀ, ਤੇ ਬੰਦਾ ਚੇਂਜ ਨਹੀਂ ਕਰਦਾ ਹੋਇਆ, ਡਰਦਾ ਹੋਇਆ ਵੀ ਯਾਰ ਲੋਕ ਕੀ ਕਹਿਣਗੇ, ਵਧੀਆ ਪੈਕੇਜ ਛੱਡਤਾ ਇਹਨੇ। ਜਾਂ ਫੋਰ ਐਗਜ਼ਾਮਪਲ ਟਰੱਕ ਲਾ ਲਓ ਜੀ, ਟਰੱਕ ਵੀ ਹਰ ਕੋਈ ਨਹੀਂ ਚਲਾ ਸਕਦਾ ਵੀ ਲੌਂਗ ਹੋਲ ਤੇ ਬਹਿ ਕੇ ਤੇਰਾਂ ਘੰਟੇ ਬਾਰਾਂ ਘੰਟੇ ਚੁੱਪਚਾਪ ਕੋਈ ਚਲਾ ਲੂਗਾ ਜਾਂ ਉਹਨੂੰ ਫੀਲ ਨਾ ਹੋਵੇ।
ਹਾਂਜੀ।
ਪੰਜਵੇਂ ਦਿਨ ਬੰਦੇ ਦਾ ਸਿਰ ਦੁਖਣ ਲੱਗ ਜਾਂਦਾ ਜੀ, ਬੰਦਾ ਓਵਰ ਥਿੰਕ ਕਰਨ ਲੱਗ ਜਾਂਦਾ।
ਹੂੰ। ਹਾਂਜੀ।
ਉਹ ਲਾਈਫ ਸਟਾਈਲ ਸਭ ਤੋਂ ਪਹਿਲਾਂ ਚੇਂਜ ਕਰਨਾ ਪੈਣਾ ਜੀ ਇਸ ਚੀਜ਼ 'ਚ ਲੈ ਕੇ, ਤੇ ਚੀਜ਼ਾਂ ਨੂੰ ਫੋਰ ਗਰੰਟਡ ਲੈਣਾ ਛੱਡ ਛੱਡ ਦੇਣਾ ਚਾਹੀਦਾ ਵੀ ਕੋਈ ਵੀ ਚੀਜ਼ ਆ ਦੁਨੀਆ ਤੇ ਆਪਾਂ ਨੂੰ ਇਹ ਸੋਚੋ ਵੀ ਟੈਂਪਰੇਰੀ ਆ, ਪਹਿਲਾਂ ਖਹਿੜਾ ਛੁੱਟ ਗਿਆ, ਬਾਅਦ ਚ ਛੁੱਟ ਗਿਆ।
ਹੂੰ, ਹੂੰ। ਹੂੰ।
ਬੰਦੇ ਨੇ ਆਪਣਾ ਲੇਜ਼ਰ ਐਕਟੀਵਿਟੀਜ਼ ਜਿਹਨੇ ਆਪਣੀ ਘਟਾਈਆਂ ਹੋਈਆਂ ਨੇ, ਉਹ ਬੰਦਾ ਓਵਰਥਿੰਕ ਕਰਨਾ ਸਟਾਰਟ ਕਰ ਦਿੰਦਾ ਜੀ।
ਹਾਂਜੀ, ਆਹ ਤੁਹਾਡੀ ਗੱਲ ਨਾ ਬਹੁਤ ਵਧੀਆ ਵੈਸੇ, ਮੈਂ ਹਮੇਸ਼ਾ ਬਲੀਵ ਕਰਦੀ ਹਾਂ ਵੀ ਦੇਖੋ ਹਰ ਚੀਜ਼ ਇੱਥੇ ਟੈਂਪਰੇਰੀ ਹੈ, ਇੱਥੇ ਕੁਛ ਪਰਮਾਨੈਂਟ ਨਹੀਂ ਹੈਗਾ। ਅੱਜ ਆਪਣੀ ਇਨਕਮ ਹੈਗੀ ਆ, ਕੱਲ੍ਹ ਨੂੰ ਨਹੀਂ ਹੋਣੀ। ਆਪਾਂ ਵੀ ਪਰਮਾਨੈਂਟ ਨਹੀਂ ਹੈਗੇ ਨਾ, ਆਪਣਾ ਵੀ ਕੋਈ ਪਤਾ ਨਹੀਂ ਹੈਗਾ ਅੱਜ ਇੱਥੋਂ ਉੱਠੇ ਆ ਤੇ ਘਰੇ ਪਹੁੰਚਣਾ ਵੀ ਹੈ ਜਾਂ ਨਹੀਂ, ਹਨਾ। ਸੋ ਆਹ ਇੱਥੇ ਇਹ ਬਹੁਤ ਇੰਪੋਰਟੈਂਟ ਆ, ਜੇ ਲੋ ਬੰਦੇ ਨੂੰ ਨਾ ਇਹ ਗੱਲ ਸਮਝ ਆ ਗਈ, ਮੇਰੇ ਖਿਆਲ ਦੇ ਵਿੱਚ ਦੁਨੀਆ ਜਿੱਤੀ ਗਈ, ਪਰ ਉਹ ਪ੍ਰੋਬਲਮ ਇਹ ਹੈ ਕਿ ਇਹੀ ਨਹੀਂ ਸਮਝ ਆ ਰਹੀ ਨਾ।
ਉਹ ਉਹੀ ਗੱਲ ਹੈ, ਹੁਣ ਮੈਂ I T job ਕਰਦਾ ਸੀਗਾ, ਮੈਂ ਜਦੋਂ ਜੋਬ ਛੱਡੀ ਹੈ ਤੇ ਮੈਨੂੰ ਲੱਗਿਆ ਸੀ ਮੈਂ ਦੁਬਾਰਾ ਕੰਟੀਨਿਊ ਕਰੂੰਗਾ, ਤੇ ਜਦ ਮੈਂ ਜੋਬ ਛੱਡੀ ਮੇਰਾ ਦਿਮਾਗ ਇੰਨਾ ਰਿਲੈਕਸ ਹੋਇਆ।
ਹੂੰ, ਹੂੰ।
ਮੈਂ ਮਤਲਬ ਬੰਦਾ ਮੈਂਟਲੀ ਬਹੁਤ ਜ਼ਿਆਦਾ ਉਸ ਚੀਜ਼ 'ਚ ਇਨਵੋਲਵ ਹੁੰਦਾ ਨਾ, ਸੁੱਤੇ ਪਏ ਨੂੰ ਵੀ ਉਹੀ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਵੀ ਹਾਂਜੀ ਇਹ ਐਲਗੋਰਿਦਮ ਫੇਲ ਹੋ ਗਿਆ, ਉਹ ਫਲਾਣੀ ਪ੍ਰੋਬਲਮ ਆ ਗਈ।
ਹੂੰ। ਹਾਂਜੀ। ਹੂੰ।
ਜਦੋਂ ਬੰਦਾ ਜੋਬ ਛੱਡਦਾ, ਉਹਨੂੰ ਸ਼ਾਇਦ ਇਹ ਲੱਗਦਾ ਵੀ ਸ਼ਾਇਦ ਮੈਨੂੰ ਇਹ ਜੋਬ ਕੰਟੀਨਿਊ ਠਹਿਰ ਕੇ ਕਰਨੀ ਚਾਹੀਦੀ ਹੈ, ਮੈਂ ਕੁਛ ਹੋਰ ਕਰਾਂ, ਤੇ ਦੁਬਾਰਾ ਉਹ ਜਾਣ ਦੀ ਹਿੰਮਤ ਨਹੀਂ ਹੁੰਦੀ।
ਹਾਂਜੀ।
ਤੇ ਬੰਦਾ ਨੂੰ ਇਸ ਚੀਜ਼ ਦਾ ਰਿਗਰੈਟ ਨਹੀਂ ਕਰਨਾ ਚਾਹੀਦਾ ਵੀ ਨਹੀਂ ਯਾਰ ਮੈਂ ਉੱਥੇ ਵਧੀਆ ਪੈਕੇਜ ਸੀਗਾ, ਮੈਂ ਕਿਉਂ ਛੱਡਿਆ।
ਹਾਂਜੀ।
ਜਾਂ ਕੋਈ ਬੰਦਾ ਟਰੱਕ ਚਲਾਉਣ ਲੱਗ ਜਾਂਦਾ, ਕਹਿੰਦਾ ਮੈਂ ਨਹੀਂ ਛੱਡ ਸਕਦਾ ਹੁਣ, ਮੇਰੇ ਖਰਚੇ ਉੱਦਾਂ ਦੇ ਨੇ।
ਹਾਂਜੀ।
ਜੋਬ ਚੇਂਜ ਕਰ ਲਓ ਜੀ। ਤੇ ਸਭ ਤੋਂ ਵੱਡੀ ਗੱਲ ਹੈ, ਸਾਲ 'ਚ ਇੱਕ ਵਾਰੀ ਇਹੋ ਜਿਹੀ ਵੋਕੇਸ਼ਨ ਲਿਓ ਵੀ ਬੰਦਾ ਜੇਬ ਖਾਲੀ ਕਰਿਆ ਹੋਵੇ।
ਹਾਂਜੀ।
ਚਾਹੇ ਪੰਜ ਦਸ ਹਜ਼ਾਰ ਡਾਲਰ, ਬਾਰਾਂ ਪੰਦਰਾਂ ਹਜ਼ਾਰ ਯੂਰਪ ਜਾ ਆਓ, ਕਿਉਂਕਿ ਪੈਸਾ ਵੀ ਟੈਂਪਰੇਰੀ ਹੈ, ਇਹਦਾ ਫੇਰ ਕਮਾ ਲੈਣਾ ਬੰਦੇ ਨੇ।
ਹਾਂਜੀ।
ਪਰ ਉਹ ਤੋਂ ਬਾਅਦ ਬੰਦੇ ਨੂੰ ਇੱਕ ਜਿਵੇਂ ਖੂਨ ਨਵਾਂ ਹੋ ਜਾਂਦਾ ਬੰਦੇ ਦਾ, ਵੋਕੇਸ਼ਨ ਤੋਂ ਆ ਕੇ ਬੰਦੇ ਕੰਮ ਲਈ ਬੰਦੇ ਕੋਲ ਊਰਜਾ ਨਵੀਂ ਆਉਂਦੀ ਹੈ, ਉਹ ਚੀਜ਼ ਬਹੁਤ ਫਰਕ ਪਾਉਂਦੀ ਹੈ ਜੀ।
ਬਿਲਕੁਲ। ਹੂੰ, ਹੂੰ।
ਲੋਕ ਨਾਈਨ ਟੂ ਫਾਈਵ ਜੋਬ 'ਚ ਇੰਨਾ ਸਟੱਕ ਹੋ ਗਏ ਵੀ ਪੰਜ ਦਿਨ ਹੈਗੀ ਹੈ, ਜੇ ਕੋਈ ਵੇਅਰ ਹਾਊਸ 'ਚ ਵੀ ਲੱਗਿਆ, ਜੇ ਸੈਟਰਡੇ ਵੀ ਮਿਲ ਗਿਆ, ਸੰਡੇ ਵੀ ਮਿਲ ਗਈ, ਡਬਲ ਸ਼ਿਫਟ ਮਿਲ ਗਈ, ਉਹ ਵੀ ਕਰ ਲਾਂਗੇ। ਓਨੇ ਪੈਸੇ ਆਪਾਂ ਕਮਾਉਂਦੇ ਨਹੀਂ ਹੈਗੇ ਜਿੰਨਾ ਆਪਾਂ ਆਪਣੀ ਮੈਂਟਲ ਹੈਲਥ ਦਾ ਵੀ ਖਰਾਬ, ਮਤਲਬ ਸਿਸਟਮ ਖਰਾਬ ਕਰ ਲੈਂਦੇ ਆ ਉਦੋਂ।
ਹਾਂਜੀ। ਆਹ ਵੀਰ ਜੀ, ਆਹ ਆਹ ਬੜੀ ਪ੍ਰੋਬਲਮ ਆ ਆਪਣੀ। ਦੇਖੀਏ ਆਪਾਂ ਨਾ ਇੱਕ ਓਵਰ ਟਾਈਮ ਅਸੀਂ ਮੈਂ ਮੈਂ ਵੀ ਇਹ ਕੀਤਾ ਹੋਇਆ ਸ਼ੁਰੂਆਤ ਦੇ ਵਿੱਚ, ਓਵਰ ਟਾਈਮ ਨਹੀਂ ਛੱਡਣਾ ਹੈਗਾ।
ਸੀਜ਼ਨਲੀ ਕਰ ਸਕਦੇ ਆ ਜੀ, ਆਪਾਂ ਨੂੰ ਪੈਸੇ ਕਿਸੇ ਦੇਣੇ ਹੈ, ਕੋਈ ਮਤਲਬ ਫਾਈਨੈਂਸ਼ੀਅਲੀ ਹੈ, ਕਰ ਲਓ, ਬਟ ਇਹਨੂੰ ਲਾਈਫ ਨਾ ਬਣਾਓ।
ਹੂੰ, ਹੂੰ। ਆਪਣੇ ਆਪ ਨੂੰ ਭੁੱਲ ਜਾਂਦੇ ਹਾਂ ਫਿਰ ਸਰੀਰ ਅ, ਮਤਲਬ ਪੇਨ ਹੋਈ ਜਾਂਦੀ ਹੁੰਦੀ ਹੈ, ਸਵੇਰੇ ਉੱਠ ਨਹੀਂ ਹੁੰਦਾ ਹਨਾ, ਫੇਰ ਵੀ ਬੰਦਾ ਭੱਜਦਾ ਕਿ ਬਸ ਓਵਰ ਟਾਈਮ ਨਹੀਂ ਛੱਡਣਾ ਹੈਗਾ।
ਬਿਲਕੁਲ
So I been through it, ਅਸੀਂ ਵੀ ਕੀਤਾ ਹੋਇਆ ਗਾ। ਪਰ ਉਹ ਲੱਗਦਾ ਕਿ ਦੇਖੋ ਅ, ਉਹ ਪ- ਪਤਾ ਨਹੀਂ ਹੁਣ ਉਹ ਇੱਕ ਟਾਈਮ ਜਿਹਾ ਹੁੰਦਾ ਜਦੋਂ ਤੁਸੀਂ ਇੰਡੀਆ ਤੋਂ ਆਉਂਦੇ ਆ, ਉੱਥੇ ਆਪਾਂ ਸ਼ਾਇਦ ਮਨੀ ਨਹੀਂ ਕਮਾਈ ਹੈਗੀ ਆਪ, ਤੇ ਉਹ ਆਪਾਂ ਨੂੰ ਪਹਿਲੀ ਪਹਿਲੀ ਵਾਰ ਜਦੋਂ ਇੱਥੇ ਪੈਸੇ ਚੈੱਕ ਆਪਣਾ ਖੁਦ ਦਾ ਹੁੰਦਾ ਆਉਂਦਾ ਤੇ ਉਹਦੇ ਨਾਲ ਥੋੜੀ ਜਿਹੀ ਹੁੰਦੀ ਹੈ ਨਾ ਮੋਟੀਵੇਸ਼ਨ ਜੀ ਵੀ ਆਪਣੀ ਮਨੀ ਹੋ ਗਈ ਹੈ,
ਬਿਲਕੁਲ ਜੀ।
ਐਕਸਾਈਟਮੈਂਟ ਹੋ ਜਾਂਦੀ ਹੈ।
ਐਕਸਾਈਟਮੈਂਟ ਹੁੰਦੀ ਆ। ਉਹ ਥੋੜੇ ਟਾਈਮ ਬਾਅਦ ਉਹ ਐਕਸਾਈਟਮੈਂਟ ਖਤਮ ਹੋ ਜਾਂਦੀ ਹੈ ਜਦੋਂ ਫਿਰ ਬਿੱਲ ਬੁੱਲ ਜ਼ਿਆਦਾ ਆਉਂਦੇ ਆ, ਫਿਰ ਜਦੋਂ ਚੈੱਕ ਆਉਂਦਾ ਤੇ ਚਲਾ ਪਹਿਲਾਂ ਜਾਂਦਾ, ਫਿਰ ਲੱਗਦਾ ਵੀ ਇੱਥੇ ਤੇ ਕੁਛ ਵੀ ਨਹੀਂ ਬਚਦਾ।
ਹੁਣ
ਤੇ ਇੱਕ ਡਾਲਰਾਂ 'ਚ ਕਮਾ ਰਹੇ ਹੁੰਦੇ ਹੋ
ਹੁਣ ਜਦੋਂ ਪਹਿਲੀ ਵਾਰੀ ਬੰਦਾ ਨਵਾਂ ਹੁੰਦਾ ਜੀ, ਉਹਨੂੰ ਐ ਹੁੰਦਾ ਵੀ ਯਾਰ ਮੈਂ ਆਪਣੀ ਫੀਸ ਪੂਰੀ ਕਰ ਲਾਂ, ਮੈਂ ਇੱਧਰੋਂ ਕੁਛ ਕਰ ਲਾਂ, ਮੈਨੂੰ ਸੌ ਡਾਲਰ ਇੱਧਰੋਂ ਬਣ ਜੇ।
ਹਾਂ।
ਉਦੋਂ ਸੌ ਡਾਲਰ ਵੀ ਅੱਜ ਤੋਂ ਜਦੋਂ ਅੱਠ ਦਸ ਸਾਲ ਪਹਿਲਾਂ ਚਲੇ ਜਾਈਏ ਬਹੁਤ ਬੜੀ ਹੁੰਦਾ ਸੀਗਾ ਵੀ ਯਾਰ ਵਧੀਆ ਗੁੱਡ ਵੀ ਅਰਨਿੰਗ ਹੋ ਗਈ ਮੇਰੀ, ਕੋਈ ਖਰਚੇ ਘੱਟ ਸੀਗੇ ਉਦੋਂ।
ਬਿਲਕੁਲ ਜੀ।
ਪਰ ਉਦੋਂ ਕਰ ਲਿਆ ਠੀਕ ਹੈ, ਤੁਹਾਡੀ ਫੀ ਫੀਸ ਆਉਂਦੀ ਹੈ, ਤੁਹਾਡਾ ਕੋਈ ਐਕਸਪੈਂਸ ਹੈ, ਤੁਸੀਂ ਉਹਦੇ ਲਈ ਫੋਕਸ ਰਹੋ ਵੀ ਹਾਂ ਤੁਸੀਂ ਕੰਮ ਕਰਨਾ।
ਹਾਂਜੀ।
ਪਰ ਜਦੋਂ ਉਹ ਚੀਜ਼ ਹੋ ਗਈ, ਉਹ ਤੋਂ ਬਾਅਦ ਆਪਣੇ ਆਪ ਨੂੰ ਵੀ ਟਾਈਮ ਜ਼ਰੂਰ ਦੇਵੋ।
ਹੂੰ।
ਸਭ ਤੋਂ ਵੱਡੀ ਗੱਲ ਮੈਂ ਕਹੂੰਗਾ ਜੀ, ਨਿਕਲ ਜਾਓ। ਜੇ ਜੇ ਤੁਹਾਡੇ ਸਰਕਲ ਅੱਛਾ ਨਹੀਂ ਹੈਗਾ, ਮੰਨ ਲਓ ਸਾਰੇ ਜਣੇ ਆਪਣੇ ਆਪ 'ਚ ਹੈ, ਕੋਈ ਤੁਹਾਡੇ ਨਾਲ ਚੱਜ ਨਾਲ ਬੋਲਦਾ ਨਹੀਂ, ਨੈਗੇਟਿਵਿਟੀ 'ਚ ਰਹਿੰਦੇ ਹੋ ਤੁਸੀਂ, ਆਪਣਾ ਸਰਕਲ ਚੇਂਜ ਕਰ ਦਿਓ, ਮੂਵ ਹੋ ਜਾਓ ਉਸੇ ਟਾਈਮ, ਤੁਹਾਨੂੰ ਉੱਥੇ ਰਹਿਣ ਦੀ ਲੋੜ ਨਹੀਂ।
ਹੂੰ, ਕੰਪਨੀ ਦਾ ਕੰਪਨੀ ਦਾ ਬਹੁਤ ਫ਼ਰਕ ਪੈਂਦਾ ਜੀ।
ਡੀ ਅਟੈਚਮੈਂਟ ਕਰ ਲਓ ਜਿਹੜੀਆਂ ਚੀਜ਼ਾਂ ਤੁਹਾਨੂੰ ਉਹਨਾਂ ਟਰਬਲ ਕਰ ਰਹੀਆਂ ਨੇ ਜਾਂ ਤੁਹਾਨੂੰ ਤੁਹਾਡੇ ਤੋਂ ਦੂਰ ਕਰ ਰਹੀਆਂ ਨੇ।
ਹਾਂਜੀ ਬਿਲਕੁਲ ਜੀ। ਤੇ ਬੰਦੇ ਨੂੰ ਸਪਿਰਚੁਅਲੀ ਗਰੋਥ ਕਰਨੀ ਚਾਹੀਦੀ ਹੈ ਜੀ, ਮਤਲਬ ਥੋੜ੍ਹਾ ਜਿਹਾ ਧਿਆਨ ਦੇ ਲਿਆ ਕਰੇ।
ਹਾਂਜੀ।
ਜਿਵੇਂ ਕੋਈ ਸਵੇਰੇ ਉੱਠਦਾ, ਅੱਧਾ ਘੰਟਾ ਆਪਣੇ ਆਪ ਨੂੰ, ਚਾਹੇ ਕੰਨਾਂ ਦੇ ਹੈੱਡਫੋਨ ਲਾ ਕੇ ਬਾਹਰ ਵਾਕ ਤੇ ਚਲਿਆ ਜਾਵੇ, ਕੋਈ ਗੱਲ ਨਹੀਂ, ਬਾਹਰ ਜਿੰਮ ਚਲਿਆ ਜਾਵੇ, ਟ੍ਰੈਡਮਿਲ ਤੇ ਚਾਰ ਅੱਧਾ ਘੰਟਾ ਤੁਰ ਕੇ ਹੀ ਆ ਗਿਆ, ਕੋਈ ਚੱਕਰ ਨਹੀਂ ਹੈਗਾ, ਬੰਦਾ ਤੁਰ ਕੇ ਆ ਜਾਏ।
ਹਾਂਜੀ।
ਕਿਸੇ ਨੇ ਟਰੱਕ ਚਲਾਉਣਾ, ਸਵੇਰੇ ਉੱਠਣਾ, ਕੰਨਾਂ ਤੇ ਲਾ ਕੇ ਪਹਿਲਾਂ ਬੰਦੇ ਨੇ ਪਾਠ ਕਰ ਲਿਆ, ਸੁਣ ਲਿਆ ਕੋਈ ਚੰਗਾ ਤੇ ਘਰੇ ਗੱਲ ਕਰ ਲਈ, ਉਹ ਤੋਂ ਬਾਅਦ ਸਾਰਾ ਦਿਨ ਵਧੀਆ ਲੰਘ ਜਾਂਦਾ ਜੀ।
ਹੂੰ। ਹੂੰ। ਵਧੀਆ, ਹਾਂਜੀ। ਸਪਿਰਚੁਅਲੀ ਆਪਾਂ ਨਾ ਇਹਦੇ ਤੇ ਵੀ ਇੱਕ ਦਿਨ ਟੌਪਿਕ ਤੇ ਗੱਲ ਕਰਾਂਗੇ, ਸਪਿਰਚੁਅਲਿਟੀ ਬਹੁਤ ਜ਼ਰੂਰੀ ਹੈ ਮੇਰੇ ਖਿਆਲ 'ਚ। ਅ ਆ ਲੋਕ ਨਾ ਇਸ ਚੀਜ਼ ਤੋਂ ਦੂਰ ਹੋ ਗਏ ਤੇ ਤਾਂ ਹੀ ਮੇਰੇ ਖਿਆਲ 'ਚ ਇੰਨੇ ਦੁਖੀ ਆ, ਹਨਾ। ਅਮ
ਟਾਈਮ ਨਹੀਂ ਹੈਗਾ।
ਬਿਲਕੁਲ ਜੀ।
ਹਾਂ, ਮੈਂ ਅੱਗੇ ਗੱਲ ਕਰਦੀ ਸੀ ਸੁਖਮਨ, ਜੇ ਜੇ ਆਪਾਂ ਇੰਡੀਆ 'ਚ ਜਦੋਂ ਹੁੰਦੇ ਸੀ, ਸਵੇਰੇ ਉੱਠਦੇ ਸੀ ਤਾਂ ਪਹਿਲਾਂ ਨਾ ਗੁਰਦੁਆਰੇ, ਜੇ ਤੁਸੀਂ ਪਿੰਡ ਤੋਂ ਸੀਗੇ ਤਾਂ ਗੁਰਦੁਆਰੇ ਦੇ ਵਿੱਚ ਆਪਾਂ ਨੂੰ ਉਹ ਗੁਰਬਾਣੀ ਸੁਣਦੀ ਸੀ ਸਵੇਰੇ ਉੱਠਦਿਆਂ ਨੂੰ ਹੀ ਚਾਰ ਵਜੇ, ਹਨਾ।
ਚਾਰ ਵਜੇ ਉੱਠ ਕੇ।
ਹਾਂਜੀ
ਤੇ ਉੱਥੇ ਤੁਹਾਡੀ ਆਲ ਓਬਵੀਅਸਲੀ ਜਦੋਂ ਵਾਈਬ੍ਰੇਸ਼ਨਸ ਇੰਨੀਆਂ ਪੋਜ਼ੀਟਿਵ ਹੁੰਦੀਆਂ ਤੇ ਤੁਹਾਡਾ ਦਿਨ ਵੀ ਵਧੀਆ। ਇੱਥੇ ਹੁਣ ਸਵੇਰੇ ਉੱਠਣਾ ਬਾਅਦ 'ਚ, ਆਪਾਂ ਪਹਿਲਾਂ ਫੋਨ ਚੱਕਣਾ, ਫੋਨ ਦੇ ਉੱਤੇ ਪਹਿਲਾਂ ਮਤਲਬ ਸਕਰੋਲ ਕਰਨ ਲੱਗ ਜਾਣਾ, ਉਹ ਫਿਰ ਉੱਦਾਂ ਦੀ ਨੈਗੇਟਿਵਿਟੀ ਤੁਹਾਡੀ ਲਾਈਫ 'ਚ ਆਉਣੀ ਆ, ਹਨਾ।
ਹੂੰ।
ਬਿਲਕੁਲ ਜੀ। ਹੁਣ ਮੈਂ ਪਹਿਲਾਂ ਮੈਂ ਹੁਣ ਟਰੱਕ ਵੀ ਚਲਾਇਆ ਜੀ, ਹਨਾ, ਜਿਵੇਂ ਹੁੰਦਾ ਵੀ ਦਿਨ ਰਾਤ ਚਲਾਈ ਜਾਓ, ਮਿੱਲਾਂ ਕੱਟੀ ਜਾਓ, ਪੈਸੇ ਜੋੜੀ ਜਾਓ, ਠੀਕ ਹੈ, ਤੁਹਾਡਾ ਇੱਕ ਪੇ ਚੈੱਕ ਵੱਡਾ ਆ ਗਿਆ, ਦੂਆ ਪੇ ਚੈੱਕ ਤੁਹਾਡੇ ਦਾ ਕੰਮ ਨਹੀਂ ਹੁੰਦਾ ਹੈਗਾ ਜਾਂ ਕੁਛ ਏਦਾਂ ਹੋ ਜਾਂਦਾ, ਆਪਾਂ ਉਦੋਂ ਵੀ ਸੋਚ ਲੈਂਦੇ ਹਾਂ ਵੀ ਯਾਰ ਚੱਲ ਕੋਈ ਚੱਕਰ ਨਹੀਂ, ਐਡਾ ਕਿੱਡਾ ਘਾਟਾ ਪੈ ਗਿਆ।
ਹੂੰ।
ਤੇ ਇਹ ਚੀਜ਼ ਨੂੰ ਬੰਦਾ ਪਹਿਲਾਂ ਹੀ ਸੋਚ ਲੇ ਵੀ ਠੀਕ ਹੈ, ਇਹ ਚੀਜ਼ ਦੇ ਵਿੱਚ ਆਪਾਂ ਪੈਣਾ ਹੀ ਨਹੀਂ।
ਹਾਂ।
ਜਿੱਦਣ ਬਾਹਰ ਸਨੋ ਪੈ ਗਈ, ਕੁਛ ਏਦਾਂ ਹੋਇਆ, ਕੈਂਸਲ ਹੋਇਆ ਗੇੜਾ, ਖੁਸ਼ ਹੋ ਜਾਓ ਵੀ ਯਾਰ ਵਧੀਆ ਹੋਇਆ, ਜਦੋਂ ਪਹਿਲਾਂ ਮੈਂ ਕਰਦਾ ਤਾਂ ਪਹਿਲਾਂ ਹੀ ਹੋ ਗਿਆ, ਚਲੋ ਆਪਾਂ ਚੱਲੀਏ ਅੱਜ ਕੁਛ ਹੋਰ ਕਰਦੇ ਹਾਂ, ਆਊਟਿੰਗ ਕਰਦੇ ਹਾਂ, ਕਿਤੇ ਚੱਲਦੇ ਹਾਂ।
ਹਾਂਜੀ।
ਏਦਾਂ ਹੋਣਾ ਚਾਹੀਦਾ ਜੀ ਬੰਦੇ ਦਾ ਮਾਈਂਡ, ਮਤਲਬ ਕਿਸੇ ਚੀਜ਼ ਨੂੰ ਪਰਮਾਨੈਂਟ ਨਾ ਲੈ ਲਓ ਵੀ ਜੇ ਇਹ ਨਹੀਂ ਹੈਗੀ ਤਾਂ ਮੈਂ ਖਤਮ ਹੈ ਨਾ, ਮਤਲਬ ਆਪਣੇ ਆਪ ਨੂੰ ਫਲੋ ਦੇ ਨਾਲ ਚੱਲਦੇ ਰਹੋ, ਜਿੱਧਰ ਨੂੰ ਦੁਨੀਆ ਜਾ ਰਹੀ ਹੈ, ਤੁਹਾਡੀ ਜ਼ਰੂਰਤਾਂ ਪੂਰੀਆਂ ਹੁੰਦੀਆਂ ਨੇ। ਹਰ ਸਾਲ ਦੀ ਆਪਣੀ ਗਰੋਥ ਦੇਖੋਗੇ, ਪਿਛਲੇ ਸਾਲ ਮੈਂ ਕੀ ਸੀਗਾ ਤੇ ਇਸ ਸਾਲ ਮੈਂ ਕੀ ਆ, ਜਾਂ ਅਗਲੇ ਕੀ ਹੋ ਜਾਣਾ ਉਹਦੀ।
ਹਾਂਜੀ, ਇੱਕ ਇਹ ਇੱਕ ਖਰਚੇ ਨਾ ਜ਼ਿਆਦਾ ਵਧਾਓ। ਮੇਰਾ ਮੈਂ ਹਮੇਸ਼ਾ ਦੇਖੋ ਮੈਂ ਰੀਅਲ ਅਸਟੇਟ ਕਰਦੀ ਹਾਂ ਤਾਂ ਮੈਂ ਹਮੇਸ਼ਾ ਬੰਦੇ ਨੂੰ ਕਹਿੰਦੀ ਹੁੰਦੀ ਹਾਂ ਤੇ ਓਡਾ ਕੀ ਘਰ ਲਓ। ਦੇਖੋ ਜੇ ਤੁਹਾਨੂੰ ਸਰਦਾ ਨਹੀਂ ਲੈਣਾ, ਚਲੋ ਲੈਣਾ ਹੀ ਹੁੰਦਾ ਘਰ ਤਾਂ ਹਨਾ, ਛੋਟਾ ਲੈ ਲਓ ਜਿੰਨਾ ਕੁ ਤੁਹਾਡੀ ਜ਼ਰੂਰਤ ਹੈ।
ਹਾਂਜੀ
ਐਵੇਂ ਜਸਟ because ਕਿਸੇ ਨਾਲ ਕੰਪੈਰੀਜ਼ਨ ਕਰਕੇ ਤੁਸੀਂ ਕੋਈ ਵੱਡੇ ਕੰਮ ਨੂੰ ਹੱਥ ਨਾ ਪਾਓ ਜਿਹੜਾ ਤੁਹਾਡੇ ਤੋਂ ਅਫੋਰਡ ਹੀ ਨਹੀਂ ਹੋਣਾ। ਅੱਜ ਤਾਂ ਤੁਸੀਂ ਐਕਸਾਈਟਮੈਂਟ ਦੇ ਵਿੱਚ ਲੈ ਲੈਂਦੇ ਹੋ, ਕਰ ਲੈ ਲੈਂਦੇ ਹੋ ਇੱਦਾਂ ਦਾ ਡਿਸੀਜ਼ਨ, ਕਿਉਂਕਿ ਬੰਦਾ ਇਮੋਸ਼ਨਲ ਹੋਇਆ ਹੁੰਦਾ ਨਾ ਉਦੋਂ ਕਿ ਮੈਂ ਹੁਣ ਮੇਰੀ ਇੰਨੀ ਕੁ ਅਪਰੂਵ ਹੋ ਗਈ ਆ ਮੋਰਗੇਜ, ਮੈਂ ਇੰਨਾ ਕਰ ਲੈਣਾ।
ਬਿਲਕੁਲ ਜੀ,
ਉਹ ਉਹਨਾਂ ਚੱਕਰਾਂ 'ਚ ਨਾ ਪਵੋ, ਬਸ ਓਨਾ ਕੁ ਕਰੋ ਜਿਹਦੇ ਨਾਲ ਤੁਸੀਂ ਤੁਹਾਡੀ ਲਾਈਫ ਸੌਖੀ ਰਵੇ। ਕੱਲ੍ਹ ਨੂੰ ਜੇ ਮੰਨ ਲਓ ਤੁਹਾਨੂੰ ਕੁਛ ਹੋ ਵੀ ਜਾਂਦਾ, ਇੱਕ ਇਨਕਮ ਦੇ ਨਾਲ ਵੀ ਤੁਹਾਡਾ ਸਰ ਜਾਵੇ, ਪਰ ਕੋਈ ਸਮਝਦਾ ਨਹੀਂ ਨਾ।
ਬਿਲਕੁਲ ਜੀ। ਤੇ ਤੇ ਮੁੰਡਿਆਂ ਨਾਲੋਂ ਇਹ ਚੀਜ਼ ਕੁੜੀਆਂ 'ਚ ਮੈਨੂੰ ਲੱਗਦਾ ਕੁੜੀਆਂ ਸ਼ਾਇਦ ਜ਼ਿਆਦਾ ਆਈਸੋਲੇਟ ਹੋ ਜਾਂਦੀਆਂ ਨੇ ਜਾਂ ਹਨਾ ਕੁਛ ਵੀ ਇੱਦਾਂ ਕੋਈ ਪ੍ਰੋਬਲਮ ਆਵੇ, ਕੁੜੀਆਂ ਸ਼ੇਅਰ ਨਹੀਂ ਕਰ ਪਾਉਂਦੀਆਂ ਕਿਸੇ ਨੂੰ, ਨਾ ਕੋਈ ਸਮਝਣ ਦੀ ਕੋਸ਼ਿਸ਼ ਕਰਦਾ।
ਹੂੰ।
ਮੁੰਡਿਆਂ ਦਾ ਹਿਸਾਬ ਕਿਤਾਬ ਅਲੱਗ ਹੈ ਜੀ, ਮੁੰਡਿਆਂ ਕੋਲ ਸਰਕਲ ਬਹੁਤ ਵੱਡਾ ਹੁੰਦਾ, ਇੱਧਰ ਨਹੀਂ ਤਾਂ ਉੱਧਰ ਬੰਦੇ ਦਾ ਦਿਮਾਗ ਚੱਲਦਾ ਰਹਿੰਦਾ, ਨਿਕਲ ਜਾਂਦੀਆਂ ਉਹ ਚੀਜ਼ਾਂ ਹਨਾ, ਕੋਈ ਸਾਂਭਣੇ ਵਾਲਾ ਹੁੰਦਾ।
ਹੂੰ।
ਕੁੜੀਆਂ ਚੀਜ਼ਾਂ ਨੂੰ ਓਵਰ ਥਿੰਕ ਛੋਟੀ ਛੋਟੀਆਂ ਜ਼ਿਆਦਾ ਕਰਕੇ ਕਈ ਵਾਰੀ ਮੈਂਟਲੀ ਜ਼ਿਆਦਾ ਉਹ ਫੀਲ ਕਰਨ ਲੱਗ ਜਾਂਦੀਆਂ ਨੇ। ਸਭ ਤੋਂ ਵੱਡੀ ਗੱਲ ਹੈ ਜੀ, ਆਪਣੇ ਘਰੇ ਫੋਨ ਲਾਓ ਹਰ ਰੋਜ਼, ਤੇ ਤੁਹਾਨੂੰ ਕੁਛ ਕੰਪਨੀ ਚੇਂਜ ਕਰਨੀ, ਜਗ੍ਹਾ ਚੇਂਜ ਕਰਨੀ ਕਰ ਲਓ, ਸੋਚੋ ਨਾ ਇਸ ਚੀਜ਼ ਨੂੰ ਜ਼ਿਆਦਾ।
ਹਾਂਜੀ। ਹਾਂਜੀ।
ਜੇ ਕੋਈ ਜੋਬ ਨਹੀਂ ਹੈਗੀ ਮਿਲ ਵੀ ਜਾਊਗੀ, ਕੋਈ ਪੈਸਾ ਵੱਧ ਘੱਟ ਸਭ ਚੱਲ ਜਾਂਦਾ ਜੀ।
ਹੂੰ, ਹੂੰ।
ਹਰ ਸਾਲ ਕੁਛ ਨਾ ਕੁਛ ਬੰਦਾ ਗਰੋਥ ਕਰਦਾ ਹੀ ਹੈ, ਚਾਹੇ ਥੋੜ੍ਹੀ ਕਰੇ।
ਹਾਂਜੀ, ਬਾਕੀ ਹੁਣ ਮੈਂ ਦੇਖਦੀ ਸੀ ਆਹ ਕਿੰਨੇ ਯੰਗ ਬੱਚੇ ਆ ਜਿਨ੍ਹਾਂ ਨੇ ਸੁਸਾਈਡ ਕੀਤੇ ਆ ਹਨਾ, ਜਾਂ ਜਿਨ੍ਹਾਂ ਦੀ ਡੈਥ ਹੋਈ ਆ, ਕਾਹਦੇ ਵਾਸਤੇ? ਕਿਉਂਕਿ ਉਹ ਉਸ ਟਾਈਮ ਪ੍ਰੈਸ਼ਰ ਨੂੰ ਨਹੀਂ ਲੈ ਸਕੇ। ਇੱਕ ਨਾ ਆਹ ਪ੍ਰੋਬਲਮ ਆਪਣੀ ਨਾ ਆਪਾਂ ਇੱਕ ਦੂਜੇ ਨਾਲ ਸ਼ੇਅਰ ਨਹੀਂ ਕਰਦੇ ਕਿ ਜੇ ਕਿਸੇ ਨੂੰ ਪ੍ਰੋਬਲਮ ਆ ਸ਼ੇਅਰ ਕਰ ਲਓ, ਦੱਸ ਦੇਵੋ। ਤੇ ਕਈ ਵਾਰੀ ਬੰਦਾ ਇਹ ਡਰਦਾ ਹੁੰਦਾ ਵੀ ਮੈਨੂੰ ਅੱਗੋਂ ਜੱਜ ਕਰੂਗਾ ਇਹ, ਕਿ ਇਹ ਤਾਂ ਇੱਦਾਂ ਕਿਤੇ ਮੈਂ ਤੁਹਾਨੂੰ ਆਪਣੀ ਪ੍ਰੋਬਲਮ ਦੱਸਣ ਲੱਗੀ, ਮੈਨੂੰ ਲੱਗੂਗਾ ਕਿ ਮੈਨੂੰ ਕੈਲੀ ਸਮਝੂਗੀ ਕਿ ਇਹ ਤਾਂ ਮੈਂ ਤਾਂ ਇਹਦੇ ਬਾਰੇ ਕੁਛ ਹੋਰ ਹੀ ਸੋਚਿਆ ਸੀ, ਇਹ ਤਾਂ ਇੱਦਾਂ ਹੀ ਆ ਹਨਾ।
ਹਾਂਜੀ।
ਸੋ ਆਹ ਜੱਜਮੈਂਟ ਦੇ ਡਰ ਤੋਂ।
ਕਈ ਵਾਰੀ ਆਪਾਂ ਜੱਜ ਆਪਾਂ ਨੂੰ ਲੱਗਦਾ ਵੀ ਸ਼ਾਇਦ ਬੰਦਾ ਸਾਹਮਣੇ ਵਾਲਾ ਖੁਸ਼ ਹੈ। ਹੁਣ ਪੁਰਾਣੀ ਗੱਲ ਹੈ ਜੀ, ਮੈਂ ਕਹਿੰਦਾ ਦੋ ਹਜ਼ਾਰ ਉੱਨੀ ਦੀ ਹੋਊਗੀ, ਮੁੰਡਾ ਸਾਡੇ ਕੋਲੇ ਆਇਆ ਹਨਾ, ਦੇਖਿਆ ਵੀ ਹਾਂ ਵਧੀਆ ਹੱਸਦਾ ਖੇਡਦਾ ਸਾਰਾ ਕੁਛ ਠੀਕ ਹੈ।
ਮਿਲ ਕੇ ਗਿਆ। ਅਗਲੇ ਦਿਨ ਬੰਦੇ ਦੀ ਸੁਸਾਈਡ ਦੀ ਨਿਊਜ਼ ਚੱਲਦੀ ਸੀਗੀ ਪੰਜਾਬੀ ਰੇਡੀਓ ਤੇ ਸਾਰਿਆਂ ਤੇ ਹਨਾ, ਬਹੁਤ ਮਸ਼ਹੂਰ ਹੋਈ ਸੀਗੀ ਉਦੋਂ। ਮੁੰਡੇ ਨੇ ਸੁਸਾਈਡ ਕੀਤਾ ਸੀਗਾ। ਉਹਦਾ ਸੁਸਾਈਡ ਕਰਨ ਦਾ ਕਾਰਨ ਕੀ ਸੀਗਾ ਜੀ?
ਹਾਂਜੀ, ਹਾਂਜੀ।
ਉਹਦੇ ਫਾਦਰ ਸਾਹਿਬ ਦੀ ਡੈਥ ਹੋਈ ਸੀਗੀ ਇੰਡੀਆ, ਤੇ ਉਹਦੀ ਸਟੱਡੀ ਕੰਪਲੀਟ ਹੋਈ ਸੀਗੀ।
ਹੂੰ।
ਉਦੋਂ ਗਵਰਨਮੈਂਟ ਨੇ ਕੀਤਾ ਸੀਗਾ ਵੀ ਜੇ ਤੁਹਾਡੀ ਸਟੱਡੀ ਕੰਪਲੀਟ ਹੁੰਦੀ ਹੈ, ਦੋ ਹਜ਼ਾਰ ਉੱਨੀ ਦੀ ਉਹ ਗੱਲ ਹੈ, ਵੀ ਤੁਸੀਂ ਜਦ ਤੱਕ ਆਪਣਾ ਸਟੇਟਸ ਚੇਂਜ ਨਹੀਂ ਕਰਦੇ ਵੀ ਤੁਸੀਂ ਇੰਡੀਆ ਨਹੀਂ ਜਾ ਸਕਦੇ।
ਹੂੰ। ਹਾਂਜੀ।
ਬੰਦੇ ਪਹਿਲਾਂ ਕੀ ਕਰਦੇ ਸੀਗੇ, ਸਟੱਡੀ ਖਤਮ ਹੋਈ ਇੰਡੀਆ ਚਲੇ ਗਏ, ਵਰਕ ਪਰਮਿਟ ਆਵੇ ਨਾ ਆਵੇ, ਦੋ ਤਿੰਨ ਮਹੀਨੇ ਲਈ ਵੈਲਿਡ ਸਟੱਡੀ ਪਰਮਿਟ ਤੇ ਹੀ ਆ ਜਾਂਦੇ ਸੀਗੇ ਹਨਾ।
ਹੂੰ, ਹੂੰ।
ਤੇ ਉਹ ਬੰਦਾ ਜਾ ਨਹੀਂ ਸਕਿਆ ਮੁੰਡਾ ਹਨਾ। ਉਹ ਗੱਲ ਕਿਸੇ ਨੂੰ ਦੱਸੇ ਨਾ ਇਹ ਚੀਜ਼, ਆਪਣੇ ਯਾਰਾਂ ਦੋਸਤਾਂ ਨੂੰ, ਕੁਛ ਹੋਈ ਫਿਰੀ ਗਿਆ ਉਹਨਾਂ ਨਾਲ।
ਹੂੰ।
ਤੇ ਫਿਰ ਬਾਅਦ ਦੇ ਵਿੱਚ ਲੱਗ ਗਿਆ ਕਰਨ, ਮਤਲਬ ਡਰੱਗਸ ਵਗੈਰਾ ਲੈਣ ਲੱਗ ਗਿਆ ਜੀ ਹਨਾ। ਫਿਰ ਬਾਅਦ ਚ ਕਹਿੰਦਾ ਵੀ ਮੈਨੂੰ ਮੇਰੇ ਫਾਦਰ ਏਦਾਂ ਓਦਾਂ। ਉਹਨੇ ਇੱਕ ਦੋ ਤਿੰਨ ਵਾਰੀ ਕੀਤੀ, ਇੱਕ ਦਿਨ ਪਹਿਲਾਂ ਬੰਦਾ ਨੋਰਮਲ, ਉਸ ਤੋਂ ਬਾਅਦ ਉਹਨੇ ਸੁਸਾਈਡ ਕਰ ਲਿਆ ਸੀਗਾ। ਉਹਦੀ ਬੋਡੀ ਜਦੋਂ ਇੰਡੀਆ ਭੇਜੀ।
ਮਨ ਤੇ ਲੋਡ ਪੈ ਜਾਂਦਾ। ਹਾਂਜੀ, ਕਈ ਵਾਰੀ ਬੰਦੇ ਦੇ ਮਨ ਤੇ ਲੋਡ ਪੈ ਜਾਂਦਾ, ਉਹਨੂੰ ਨਾ ਗਿਲਟ ਫੀਲ ਹੋਣ ਲੱਗ ਜਾਂਦੀ ਹੈ ਵੀ ਮੈਂ ਕਿੱਦਾਂ ਦਾ ਮੁੰਡਾ, ਆਪਣੇ ਬਾਪ ਦੀ ਜਿੱਦਾਂ ਐਂਡ ਵਾਲਾ ਟਾਈਮ ਤੇ ਵੀ ਨਹੀਂ ਜਾ ਸਕਿਆ। ਸੋ ਆਹ ਚੀਜ਼ਾਂ ਹੁੰਦੀਆਂ, ਕਈ ਵਾਰੀ ਬੰਦਾ ਗਿਲਟ ਟ੍ਰਿਪ ਤੇ ਚਲ ਜਾਂਦਾ। ਉਹਦੇ ਚੋਂ ਬਾਹਰ ਨਿਕਲਣਾ, ਉਹ ਜੇ ਤਾਂ ਹੁਣ ਕਿਸੇ ਨਾਲ ਗੱਲਬਾਤ ਕਰਦਾ ਬੰਦਾ, ਥੋੜ੍ਹੀ ਬਹੁਤੀ ਕਾਉਂਸਲਿੰਗ ਕਰਦਾ ਕਿ ਕੋਈ ਗੱਲ ਨਹੀਂ, it's okay ਹਨਾ।
ਬਿਲਕੁਲ ਜੀ।
ਉਹ ਗੱਲ ਸੌ ਗੱਲ ਏਦਾਂ ਉੱਦਾਂ ਸਮਝਾਉਂਦਾ ਬੰਦਾ, ਫਿਰ ਉਹ ਉਹ ਦਿਮਾਗ ਚੋਂ ਨਿਕਲ ਜਾਂਦੀ ਆ। ਪਰ ਜਦੋਂ ਹੁਣ ਇੱਕ ਵਾਰੀ ਬੰਦਾ ਗਿਲਟ ਟ੍ਰਿਪ ਤੇ ਗਿਆ, ਉਹਦੇ ਚੋਂ ਨਿਕਲਣਾ ਬਹੁਤ ਔਖਾ। ਉਹ ਆਪਣਾ ਹੀ ਟਰੈਪ ਬੰਦਾ ਨਾ ਆਪਣੇ ਆਪ ਨੂੰ ਟਰੈਪ ਕਰੀ ਜਾਂਦਾ ਚੀਜ਼ਾਂ 'ਚ।
ਇਸੇ ਲਈ ਕਹਿੰਦੇ ਆ ਪਹਿਲਾਂ ਤੁਹਾਨੂੰ ਆ- ਆਪਣੇ ਤੇ ਕੰਟਰੋਲ ਰੱਖੋ।
ਆਪਣੇ ਸਰਕਲ 'ਚ ਆਪਾਂ ਨੂੰ ਇਸ ਚੀਜ਼ ਤੇ ਧਿਆਨ ਜ਼ਰੂਰ ਦੇਣਾ ਚਾਹੀਦਾ ਜੀ।
ਹਾਂਜੀ, ਹਾਂਜੀ, ਬਿਲਕੁਲ। ਆਪਣੀ ਨਾ ਕਮਿਊਨਿਟੀ 'ਚ ਉਹੀ ਮੈਨੂੰ ਲੱਗਦਾ ਜਿਵੇਂ ਤੁਸੀਂ ਕਿਹਾ ਵੀ ਗੱਲ ਕਰਦੇ ਸ਼ੇਅਰ ਕਰਨ ਦੀ ਪ੍ਰੋਬਲਮ ਹੈ, ਜੱਜਮੈਂਟਲ ਬਹੁਤ ਆ ਲੋਕ, ਹਰ ਚੀਜ਼ ਤੇ ਤੁਹਾਨੂੰ ਜੱਜ ਕਰਨਾ। ਇਹ ਨਾ ਮੈਨੂੰ ਲੱਗਦਾ ਚੇਂਜ ਕਰਨ ਦੀ ਲੋੜ ਆ, ਆਪਣੇ ਆਪ ਤੋਂ ਸ਼ੁਰੂ ਕਰ ਲਓ। ਮੈਂ ਤਾਂ ਅੱਗੇ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਨਾ ਕੋਈ ਕਿਸੇ ਨੂੰ ਮੈਂ ਮਾੜਾ ਜਿਹਾ ਉਦਾਸ ਦੇਖਦੀ ਹਾਂ, ਮੈਂ ਸੋਚਦੀ ਹੁੰਦੀ ਹਾਂ ਮੈਂ ਇੱਦਾਂ ਦੀ ਕਿਸੇ ਨੂੰ ਗੱਲ ਨਹੀਂ ਕਹਿਣੀ ਹੈਗੀ ਕਿ ਮੇਰੇ ਕਰਕੇ ਕਿਸੇ ਨੂੰ ਦੁੱਖ ਹੋ ਜਾਵੇ, ਕਿਸੇ ਦੀ ਰੂਹ ਨੂੰ ਨਾ ਮਤਲਬ ਦੁਖੀ ਹੋ ਜਾਵੇ ਮੇਰੇ ਗੱਲ ਕਹਿਣ ਨਾਲ। ਸੋ ਆਪਾਂ ਕਹਿੰਦੇ ਵੀ ਚੁੱਪ ਹੀ ਰਹੋ ਉਸ ਤੇ, ਆਪਾਂ ਨੂੰ ਕੀ ਪਤਾ ਬੰਦੇ ਦਾ।
ਜੇ ਅਸੀਂ ਕਿਸੇ ਦਾ ਨੂੰ ਦਿਲਾਸਾ ਨਹੀਂ ਦੇ ਸਕਦੇ ਤਾਂ ਐਟਲੀਸਟ ਉਹਨਾਂ ਦਾ ਦਿਲ ਵੀ ਨਾ ਦੁਖਾਓ।
ਹਾਂ। ਬਿਲਕੁਲ, ਆਪਾਂ ਨੂੰ ਨਹੀਂ ਪਤਾ ਬੰਦੇ ਦੀ ਲਾਈਫ 'ਚ ਕੀ ਚੱਲ ਰਿਹਾ।
ਸਭ ਤੋਂ ਵੱਡੀ ਸਿਸਟਰ ਚੀਜ਼ ਇਹ ਵੀ ਹੈ ਕਿ ਆਪਾਂ ਨੂੰ ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਨੂੰ ਕਦੇ ਮਿਕਸ ਨਹੀਂ ਕਰਨਾ ਚਾਹੀਦਾ। ਜੋ ਆਪਾਂ ਬਾਹਰ ਆਪਣਾ ਚਾਹੇ ਦਿਨ ਚੰਗਾ ਗਿਆ ਮਾੜਾ ਗਿਆ, ਘਰੇ ਆ ਕੇ ਭੁੱਲ ਜਾਓ, ਕੱਲ੍ਹ ਦੀ
That's very good.
ਭੁੱਲ ਜਾ।
ਕੱਲ੍ਹ ਦੇਖਾਂਗੇ। ਅੱਜ ਆਪਾਂ ਜਿਹੜਾ ਆਪਣਾ ਘਰੇ ਆਏ, ਆਪਾਂ ਜਿੰਮ ਜਾਂ ਕੋਈ ਵੀ ਕਿਤੇ ਵੀ ਟਾਈਮ ਸਪੈਂਡ ਕਰ ਰਹੇ, ਉੱਥੇ ਕੰਮ ਦੀ ਗੱਲ ਨਾ ਕਰੋ, ਉੱਥੇ
ਹਾਂਜੀ।
ਉਸ ਮੋਮੈਂਟ ਨੂੰ ਇੰਜੋਏ ਕਰੋ, ਉਸ ਐਟਮੋਸਫੀਅਰ ਨੂੰ।
ਫੋਨ ਰੱਖ ਦਿਓ ਸਾਈਡ ਤੇ।
ਉੱਥੇ ਜਿਹੜੇ ਲੋਕ ਨੇ ਨਾ, ਉਹ ਅਲੱਗ ਵਾਈਬਸ ਦੇ ਨਾਲ ਤੁਹਾਡੇ ਕੋਲ ਆਏ ਨੇ, ਉਹਨਾਂ ਨਾਲ ਉੱਦਾਂ ਦੀਆਂ ਵਾਈਬਸ ਦੇ ਵਿੱਚ ਰਹੋ, ਨਾ ਕਿ ਤੁਸੀਂ ਜਿਹੜਾ ਨੈਗੇਟਿਵ ਨੂੰ ਉੱਥੇ ਲੈ ਕੇ ਆ ਜਾਓ।
ਹਾਂਜੀ, ਬਿਲਕੁਲ ਜੀ।
ਬਿਲਕੁਲ ਜੀ।
ਹਾਂਜੀ, ਮਤਲਬ ਕੰਮ ਕਰਨਾ ਨਹੀਂ, ਜੇ ਕੰਮ ਅੱਛਾ ਗਿਆ ਠੀਕ ਹੈ, ਗੁੱਡ ਹੈ, ਜੇ ਕੰਮ ਮਾੜਾ ਵੀ ਗਿਆ ਹਨਾ, ਉਹਨੂੰ ਉੱਥੇ ਹੀ ਛੱਡ ਦਿਓ ਵੀ ਹਾਂ ਵੀ ਇੱਥੇ ਹੀ ਛੱਡਤਾ ਆਪਾਂ ਨੇ, ਹੁਣ ਆਪਾਂ ਨਾ ਕਲੋਕ ਆਊਟ ਕਰ ਚੁੱਕੇ ਹਾਂ, ਹੁਣ ਦਿਮਾਗ ਦੇ ਉੱਤੇ ਪ੍ਰੋਫੈਸ਼ਨਲ ਗੱਲ ਨਾ ਰਹੇ, ਹੁਣ ਆਪਾਂ ਪਰਸਨਲ ਚੀਜ਼ ਵੱਲ ਚੱਲੇ ਹਾਂ। ਤੇ ਜਦੋਂ ਕੰਮ ਤੇ ਆ ਗਏ ਫਿਰ ਕੰਮ ਲਈ ਸੀਰੀਅਸ ਹੋ ਗਏ। ਆਪਾਂ ਕਈ ਵਾਰੀ ਮਿਕਸ ਅਪ ਕਰ ਦਿੰਦੇ ਹਾਂ ਚੀਜ਼ਾਂ, ਉਹ ਵੀ ਬਹੁਤ ਪ੍ਰੋਬਲਮ ਬੰਦੇ ਨੂੰ ਕਰਦੀਆਂ ਨੇ ਜੀ ਬਾਅਦ ਦੇ ਵਿੱਚ।
ਹਾਂਜੀ।
ਹਾਂਜੀ, ਉਹਦੇ ਲਈ ਨਾ ਮੈਡੀਟੇਸ਼ਨ ਵਗੈਰਾ ਕੋਈ ਜਿਵੇਂ ਜਿਹਦਾ ਵੀ ਜ- ਜਿਹੜੀ ਚੀਜ਼ 'ਚ ਵੀ ਦਿਲ ਲੱਗਦਾ, ਜਿੱਥੋਂ ਵੀ ਉਹਨਾਂ ਨੂੰ ਲੱਗਦਾ ਕਿ ਮੈਨੂੰ ਮਾੜੀ ਮੋਟੀ ਸ਼ਾਂਤੀ ਮਿਲਦੀ ਆ, ਕਈਆਂ ਨੂੰ ਪਾਠ ਕਰਕੇ ਸ਼ਾਂਤੀ ਮਿਲਦੀ ਆ, ਕਈਆਂ ਨੂੰ ਜਿੱਦਾਂ ਵਾਕ 'ਤੇ ਜਾ ਕੇ ਸ਼ਾਂਤੀ ਮਿਲਦੀ ਆ, ਕਈਆਂ ਨੂੰ ਜਿੰਮ ਜਾ ਕੇ ਐਕਸਰਸਾਈਜ਼ ਕਰਕੇ, ਹਾਂਜੀ, ਰੀਡਿੰਗ ਬਹੁਤ ਵਧੀਆ ਚੀਜ਼ ਆ।
ਰੀਡਿੰਗ ਰੀਡਿੰਗ ਕਰਕੇ।
ਸੋ ਜਿੱਥੇ ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਮਾਇੰਡ ਡਿਵਰਟ ਹੋ ਸਕਦਾ ਨਾ, ਉੱਥੇ ਕਰੋ ਤੇ ਪਲੀਜ਼ ਸਟ੍ਰੈਸ ਨਾ ਲਓ। ਸਟ੍ਰੈਸ ਲਾਈਫ ਬਹੁਤ ਛੋਟੀ ਆ, ਮੈਂ ਅਗੇਨ ਬਾਰ-ਬਾਰ ਕਹਿੰਦੀ ਹਾਂ, ਜਿਵੇਂ ਕਹਿੰਦੇ ਉਹ ਪਹਿ ਪਹਿਲਾਂ ਆਪਣੇ ਨਾਲ ਕਾਲਰ ਸੀ, ਉਹ ਕਹਿ ਕੇ ਹਟਿਆ ਕਿ ਸਾਰਿਆਂ ਨੂੰ ਖੁਸ਼ ਰੱਖੋ, ਆਪਣੇ ਮਾਂ-ਪਿਓ ਨੂੰ ਮੈਂ ਕਹਿ ਦਿੰਦੀ ਹਾਂ ਵੀ ਕੀ ਪਤਾ ਇੱਕ ਹਾਂ।
ਕਿਸੇ ਨੂੰ ਖੁਸ਼ ਰੱਖਣ ਦੇ ਚੱਕਰ 'ਚ ਤੁਸੀਂ ਆਪਣੀ ਖੁਸ਼ੀ ਭੁੱਲ ਜਾਂਦੇ ਆ।
ਭੁੱਲ ਜਾਂਦੇ ਹੋ, ਹਾਂ, ਵੀ ਇੱਕ ਮੂਮੈਂਟ ਆ, ਪਤਾ ਨਹੀਂ ਅੱਜ ਹੈਗਾ, ਕੱਲ੍ਹ ਨੂੰ ਹੋਣਾ ਕਿ ਨਹੀਂ ਹੋਣਾ, ਹਨਾ, ਇਹ ਚੀਜ਼ਾਂ।
ਬਿਲਕੁਲ ਜੀ, ਤੇ ਚੀਜ਼ਾਂ ਨੂੰ ਫੋਰ ਗ੍ਰਾਂਟਡ ਲੈਣਾ ਛੱਡ ਦਿਓ।
ਹਾਂ।
ਕੋਈ ਵੀ ਚੀਜ਼ ਹੈ ਵੀ ਉਹ ਤੁਹਾਡੇ ਲਈ ਹੈ ਯਾਰ, ਹਨਾ। ਮੈਂ ਜਿਹੜੇ ਅੱਜ Parents ਨੇ ਨਾ, ਜਿਹਨਾਂ ਦੇ ਬੱਚੇ ਛੋਟੇ ਆ, ਜਨਰੇਸ਼ਨ ਆਪਾਂ ਅਲਫਾ ਕਹਿ ਲਓ, ਜਨਰੇਸ਼ਨ ਜ਼ੈਡ ਕਹਿ ਲਓ, ਜਿਹਨਾਂ ਦੇ ਅੱਜ ਬੱਚੇ ਆ ਨਾ ਵੀ ਹੋ ਰਹੇ ਨੇ, ਉਹਨਾਂ ਨੂੰ ਕਹੋ ਵੀ ਪਹਿਲਾਂ ਨੋ ਕਹਿਣਾ ਸਿੱਖੋ।
ਹੂੰ। ਹਾਂਜੀ।
ਫਿਰ ਇੱਕ ਚੀਜ਼ ਨੂੰ ਯੈਸ ਕਰੋਗੇ ਵੀ ਤੁਸੀਂ ਯੈਸ ਕਰੋਗੇ, ਕੋਈ ਬਾਹਰਲਾ ਤਾਂ ਯੈਸ ਕਰਨ ਨਹੀਂ ਲੱਗਿਆ।
ਹੂੰ।
ਜੇ ਤੁਸੀਂ ਜਵਾਕ ਜੰਮੇ ਆ, ਉਹਨਾਂ ਨੂੰ ਰੇਜ਼ ਵੀ ਤੁਸੀਂ ਕਰੋਗੇ, ਹਨਾ, ਤੁਸੀਂ ਉਹਨਾਂ ਨੂੰ ਨੋ ਵੀ ਤੁਸੀਂ ਹੀ ਕਹੋਗੇ, ਕੋਈ ਬਾਹਰਲਾ ਆ ਕੇ ਤਾਂ ਕਹਿਣ ਨਹੀਂ ਲੱਗਿਆ। ਤੁਸੀਂ ਚੀਜ਼ਾਂ ਨੂੰ ਮਤਲਬ ਲੈਸਨ ਉਹਨਾਂ ਨੂੰ ਉੱਦਾਂ ਹੀ ਸਮਝਾਓ। ਆਪਾਂ ਨਾਈਨਟੀ ਵਾਲੇ ਉਹੀ ਕੋਲਰ ਬਾਈ ਪਹਿਲਾਂ ਕਹੇ ਗਿਆ ਸੀਗਾ, ਸਕੂਲ 'ਚ ਵੀ ਕੁੱਟਿਆ, ਫਿਰ ਬਾਅਦ 'ਚ ਘਰੇ ਵੀ ਕੁੱਟਦੇ ਸੀਗੇ ਵੀ ਇਹੀ ਇਹਦੀ ਗਲਤੀ ਹੋਣੀ ਕੋਈ।
ਘਰੇ ਵੀ ਕੁੱਟਦੇ ਸੀ।
ਕਈ ਵਾਰ ਤਾਂ ਬਿਨਾਂ ਗੱਲੋਂ ਵੀ ਕੁੱਟਦੇ ਸੀਗੇ।
ਹਾਂਜੀ।
ਆਪਾਂ ਆਪਣੇ ਕਿੰਨੇ ਕੁ ਨੇ ਉਹ ਚੀਜ਼ ਨੂੰ ਸੀਰੀਅਸ ਲਿਆ, ਉਹ ਇੱਕ ਟਾਈਮ ਸੀਗਾ ਲੰਘ ਗਿਆ, ਤੇ ਉਹ ਚੀਜ਼ ਨੇ ਆਪਾਂ ਨੂੰ ਅੱਗੇ ਵਾਸਤੇ ਪ੍ਰਪੇਅਰ ਕਰਿਆ।
ਹੂੰ। ਹੂੰ। ਨਹੀਂ, ਬਹੁਤ ਜ਼ਰੂਰੀ ਆ ਸਟ੍ਰਿਕਟ ਪੇਰੈਂਟਿੰਗ ਵੀ ਕਦੇ-ਕਦੇ ਲੋੜ ਹੁੰਦੀ ਹੁੰਦੀ ਆ, ਕਿਉਂਕਿ ਬਾਹਰ ਦਾ ਜਿਵੇਂ ਤੁਸੀਂ ਕਿਹਾ ਨਾ ਜ਼ਮਾਨਾ ਉੱਦਾਂ ਦਾ ਨਹੀਂ ਹੈਗਾ।
ਹਾਂਜੀ,
ਜੇ ਤੁਸੀਂ ਸੋਫਟ ਹੋ ਬੱਚੇ ਦੇ ਨਾਲ, ਕੱਲ੍ਹ ਨੂੰ ਉਹਨੇ ਸੋਸ਼ਲੀ ਤਾਂ ਜਾ ਕੇ ਲੋਕਾਂ ਦੇ ਨਾਲ ਹੀ ਵਿਚਰਨਾ ਨਾ, ਤੇ ਜਦੋਂ ਫਿਰ ਉਹਨੂੰ ਥੋੜ੍ਹੀ ਜਿਹੀ ਕਿਸੇ ਨੇ ਗੱਲ ਕਹਿ ਦੇਣੀ ਹੈ, ਕਿਉਂਕਿ ਆਪਾਂ ਨੀ ਉਹਨੂੰ ਕਦੇ ਨਾ ਕਿਹਾ, ਇੱਕ ਤਾਂ ਉਹਨੂੰ ਨਾ ਸੁਣਨ ਦੀ ਆਦਤ ਨਹੀਂ ਹੋਣੀ ਤੇ ਇੱਕ ਹੋਣਾ ਕਿ ਉਹਨੇ ਸੈਂਸੀਟਿਵ ਹੋ ਜਾਣਾ ਥੋੜ੍ਹੀ ਜਿਹੀ ਗੱਲ, ਜਿਵੇਂ ਕੰਮ ਤੇ ਵੀ ਥੋੜ੍ਹਾ ਜਿਹਾ ਕਿਸੇ ਨੇ ਝਿੜਕਿਆ ਤੇ ਉਹਨੇ ਤਾਂ ਰੋਣ ਲੱਗ ਜਾਣਾ।
ਬਿਲਕੁਲ ਜੀ,
ਇੱਦਾਂ ਲਾਈਫ ਦੇ ਵਿੱਚ ਤਾਂ ਹੁਣ ਤੁਹਾਨੂੰ ਪਤਾ ਕਿ ਮੈਂ ਮੇਰੇ ਨਾਲ ਖੁਦ ਹੋਈਆਂ ਇਹ ਚੀਜ਼ਾਂ, ਕਿਉਂਕਿ ਸੈਂਸੀਟਿਵ ਬਹੁਤ ਸੀ, ਬਾਹਰ ਘਰਦਿਆਂ ਨੇ ਕੱਢਿਆ ਨਹੀਂ ਸੀ, ਇੱਕਦਮ ਇੱਥੇ ਕੈਨੇਡਾ ਦੇ ਵਿੱਚ ਆ ਕੇ ਤੁਹਾਨੂੰ ਹਾਂਜੀ, ਨਹੀਂ, ਉਹ ਕੰਮ ਕਰਨਾ ਪੈਂਦਾ ਸੀ ਤੇ ਇੱਕ ਤੇ ਕੰਮ ਨਹੀਂ ਕਰਨ ਕੀਤਾ ਸੀ ਕਦੇ ਇੰਡੀਆ 'ਚ, ਹੁਣ ਫੈ ਫੈਕਟਰੀ ਦੇ ਵਿੱਚ ਸ਼ੁਰੂਆਤ ਵਿੱਚ ਜਦੋਂ ਆ ਕੇ ਸਾਲ ਕੰਮ ਕੀਤਾ ਤੇ ਔਖਾ ਬਹੁਤ ਲੱਗਦਾ ਸੀ, ਰੋਂਦੇ ਸੀ ਬੈਠ ਕੇ।
ਓਪਨ ਅਪ ਹੋ ਗਏ। ਫੈਕਟਰੀਆਂ ਦੇ ਵਿੱਚ ਜਿੱਦਾਂ ਉਹ ਟਰੀਟ ਕਰਦੇ ਨੇ, Because ਮੈਂ ਵੀ ਕੀਤਾ ਹੋਇਆ ਉੱਥੇ, ਉਹ ਤੁਹਾਡੀ ਪਰਸਨੈਲਿਟੀ ਨੂੰ ਜਿਹੜਾ ਨਾ ਤੋੜ ਦਿੰਦੇ ਨੇ, ਤੁਹਾਡਾ ਜਿਹੜਾ ਆਪ
ਹੂੰ। ਈਗੋ ਈਗੋ ਡੈਥ ਅਸਲ ਦੇ ਵਿੱਚ।
ਬਿਲਕੁਲ ਜੀ।
ਈਗੋ ਡੈਟ ਈਗੋ ਅਲੱਗ ਚੀਜ਼ ਹੁੰਦੀ, ਤੁਹਾਡੇ ਕੌਨਫੀਡੈਂਸ ਨੂੰ ਬ੍ਰੇਕ ਕਰ ਦਿੰਦੇ ਨੇ।
ਵੇਅਰ ਹਾਊਸ ਦੇ ਵਿੱਚ ਬੰਦਾ ਸਵੇਰੇ ਛੇ ਵਜੇ ਵੜ ਗਿਆ ਤੇ ਰਾਤ ਨੂੰ ਛੇ ਵਜੇ ਨਿਕਲਦਾ ਸੀ ਉਥੋਂ।
ਹਾਂਜੀ, ਹਾਂਜੀ।
ਹਾਂਜੀ।
ਸੋ ਬਾਕੀ ਹਾਂਜੀ, ਬਹੁਤ ਵਧੀਆ ਕਾਲ ਸੀ ਵੀਰੇ, thank you so much, please
ਹਾਂਜੀ,
Thank you ਭਾਜੀ।
ਕਰਿਆ ਕਰੋ ਜ਼ਰੂਰ ਕਾਲ ਤੁਸੀਂ।
ਓਕੇ ਜੀ, thank you ਜੀ।
ਹਾਂਜੀ।
ਹਾਂਜੀ ਹਾਂ, ਜ਼ਰੂਰ।
Thank you ਜੀ।
ਓਕੇ ਜੀ, thank you. ਹਾਂਜੀ, ਬਹੁਤ ਵਧੀਆ ਵਿਚਾਰ ਸੀਗੇ ਇਹਨਾਂ ਦੇ। ਅ, ਕਾਫੀ ਚੀਜ਼ਾਂ ਦੇਖੋ ਆਪਾਂ ਨੂੰ ਸਿੱਖਣ ਨੂੰ ਮਿਲੀਆਂ। ਕਈ ਵਾਰੀ ਨਾ ਦੂਸਰਾ ਬੰਦਾ ਜਦੋਂ ਉਹਨਾਂ ਦਾ ਐਕਸਪੀਰੀਅੰਸ ਆਪਣੇ ਆਪ ਨਾਲ ਸ਼ੇਅਰ ਕਰਦੇ ਆ, ਉਹਨਾਂ ਦਾ ਡਿਫਰੈਂਟ ਹੁੰਦਾ, ਆਪਾਂ ਕਈ ਚੀਜ਼ਾਂ ਹੋਰ ਡਿਫਰੈਂਟ, ਮੈਂ ਆਪਣੇ ਪੁਆਇੰਟ ਆਫ View ਤੋਂ ਚੀਜ਼ਾਂ ਬੋਲੂੰਗੀ, ਤੁਸੀਂ ਆਪਣੇ ਪੁਆਇੰਟ ਆਫ View ਤੋਂ ਕਹੀਆਂ, ਸੋ ਜਿਹੜੇ ਕਾਲਰ ਸੀ ਉਹਨਾਂ ਨੇ ਆਪਣੇ ਪੁਆਇੰਟ ਆਫ View ਤੋਂ ਕਹੀਆਂ। ਇਸੇ ਤਰੀਕੇ ਨਾਲ ਹੀ ਮੇਰੇ ਖਿਆਲ 'ਚ ਨਾ ਆਪਾਂ ਕੁਛ ਕੋਸ਼ਿਸ਼ ਕਰਿਆ ਕਰਾਂਗੇ ਕਿ ਇਹ ਇੱਦਾਂ ਦੇ ਟੋਪਿਕਸ ਦੇ ਉੱਪਰ ਗੱਲ ਕਰਨ ਦੀ, ਜਿਹਦੇ ਨਾਲ ਖਾਸ ਕਰਕੇ ਕੁੜੀਆਂ ਕਈ ਅ, ਇਸ ਚੀਜ਼ ਦੇ ਨਾਲ ਕਾਫੀ ਅ, ਮਤਲਬ ਸਫਰ ਕਰ ਰਹੀਆਂ ਨੇ।
ਮੈਂ ਨਾ
ਤੇ ਜੇ ਆਪਾਂ ਕਿਸੇ ਦੀ ਆਪਣੀ ਗੱਲਬਾਤ ਦੇ ਨਾਲ, ਕਈ ਵਾਰੀ ਕੀ ਹੁੰਦਾ, ਆਪਾਂ ਗੱਲ ਕਰਦੇ ਹਾਂ, ਉਹ ਆਪਣੇ ਆਪ ਆਪਣੇ ਨਾਲ ਰਿਲੇਟ ਕਰ ਪਾਉਂਦੇ ਆ ਕਿ ਇਹਨਾਂ ਨਾਲ ਵੀ ਹੋਈ ਆ ਉਹ ਚੀਜ਼।
ਰਿਲੇਟ ਹੋ ਜਾਂਦੀ ਹੈ, ਕਿਉਂਕਿ ਮੋਸਟਲੀ ਅਸੀਂ ਇੰਡੀਅਨ ਜਿਹੜੇ ਨੇ ਨਾ, ਦੇਸੀ ਕਮਿਊਨਿਟੀ, ਅਸੀਂ ਇੱਕੋ ਹੀ ਬੈਕਗ੍ਰਾਉਂਡ ਤੋਂ ਆਏ ਹਾਂ।
ਹਾਂਜੀ।
ਸਾਡੇ ਘਰਾਂ ਦੇ ਵਿੱਚ ਉੱਦਾਂ ਦਾ ਹੀ ਮਾਹੌਲ ਆ।
ਹੂੰ, ਹੂੰ।
ਸਾਡੀ ਐਜੂਕੇਸ਼ਨ ਵੀ ਆਲਮੋਸਟ ਸਿਮਿਲਰ ਹੀ ਆ। ਕੋਈ ਜ਼ਿਆਦਾ ਅਸੀਂ ਹਾਈ ਫਾਈ ਐਜੂਕੇਸ਼ਨ ਨਹੀਂ ਲਈ, ਅਸੀਂ ਨੇ ਕਈ ਏਰੀਏ ਨੂੰ ਬਿਲੋਂਗ ਕਰਦੇ ਹਾਂ।
ਹੂੰ, ਹੂੰ। ਹਾਂਜੀ।
ਉਹੀ ਸਾਡੀ ਅਪ ਅਪਬ੍ਰਿੰਗਿੰਗ ਹੈ, ਸਾਡਾ ਸਾਰਾ ਕੁਛ ਇੱਕੋ ਹੀ ਆ, ਅਸੀਂ ਇਸ ਲਈ ਰਿਲੇਟ ਕਰ ਜਾਂਦੇ ਹਾਂ।
ਹਾਂਜੀ। ਹੂੰ, ਹੂੰ।
ਰਮਨ, ਇੱਥੇ ਨਾ ਮੈਂ ਇੱਕ ਚੀਜ਼, ਮੈਨੂੰ ਪਤਾ ਨਹੀਂ ਤੁਸੀਂ ਇਹਦੇ ਲਈ ਰੈਡੀ ਹੋਵੋਗੇ ਕਿ ਨਹੀਂ। ਜਿੱਦਾਂ ਅੱਜ ਅਸੀਂ ਹੁਣ ਨਾ ਮੈਂਟਲ ਹੈਲਥ ਤੇ ਗੱਲ ਕੀਤੀ ਆ, ਨੈਕਸਟ ਟੌਪਿਕ ਜਿੱਦਾਂ ਨੈਕਸਟ ਵੀਕ ਜੇ ਅਸੀਂ ਪ੍ਰੈਜ਼ੈਂਟ ਕਰੀਏ ਕੁਛ, ਅਸੀਂ ਚਾਹੁੰਦੇ ਹਾਂ ਇਸ ਮੈਂਟਲ ਹੈਲਥ ਨੂੰ ਹੈਂਡਲ ਕਰਨ ਲਈ ਕਿਹੜੀ ਕਿਹੜੀ ਮੈਡੀਟੇਸ਼ਨਸ ਹੁੰਦੀਆਂ ਨੇ, ਕੀ ਕੀ ਅਸੀਂ ਕਰ ਸਕਦੇ ਹਾਂ।
ਹਾਂਜੀ। ਹੂੰ, ਹੂੰ। ਹੂੰ, ਹੂੰ।
ਤੁਸੀਂ ਵੀ ਸਾਨੂੰ ਕੁਛ ਨਾ ਕੁਛ ਐਡਵਾਈਸ ਕਰੋ, ਜੋ ਵੀ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਤੇ ਅਸੀਂ ਵੀ ਕੁਝ ਨਾ ਕੁਝ ਇਹਦੇ ਤੇ ਸਰਚ ਕਰੀਏ, ਕਿਉਂਕਿ ਅਸੀਂ ਪ੍ਰੋਬਲਮ ਦੱਸੀ ਆ, ਪ੍ਰੋਬਲਮ ਕਿੱਦਾਂ ਹੋ ਰਹੀ ਹੈ, ਉਹਦੇ ਰੀਜ਼ਨ ਵੀ ਆਲਮੋਸਟ ਸਾਰਿਆਂ ਨੂੰ ਪਤਾ ਹੈ, ਪਰ ਕੋਈ ਉਹਦੇ ਤੇ ਐਕਟ ਨਹੀਂ ਕਰ ਰਿਹਾ ਉਹਨੂੰ ਰਿਡਿਊਸ ਕਰਨ ਲਈ।
ਹਾਂਜੀ। ਹੂੰ, ਹੂੰ।
ਅਸੀਂ ਇਸ ਪ੍ਰੋਬਲਮ ਨੂੰ ਦੂਰ ਕਰਨ ਲਈ ਸਾਨੂੰ ਕੋਈ ਨਾ ਕੋਈ ਸਟੈਪ ਕਰਨੇ ਚਾਹੀਦੇ ਨੇ। ਮੈਨੂੰ ਲੱਗਦਾ ਇਹ ਇਹਦੇ ਵਿੱਚ ਸਾਨੂੰ ਕੁਝ ਨਾ ਕੁਝ ਜੋ ਵੀ ਮੈਡੀਟੇਸ਼ਨ ਹੋ ਗਈ, ਯੋਗਾ ਹੋ ਗਿਆ ਜਾਂ ਹੋਰ ਕਈ ਚੀਜ਼ਾਂ ਨੇ, ਕਿਉਂਕਿ ਹਰੇਕ ਤਾਂ ਮੈਡੀਟੇਸ਼ਨ ਦੀਆਂ ਵੀ ਅਲੱਗ-ਅਲੱਗ ਅ, ਵਿਧੀਆਂ ਬੋਲਦੇ, ਜੋ ਵੀ I don't know procedures ਹੁੰਦੇ ਨੇ।
ਹਾਂਜੀ। ਹੂੰ, ਹੂੰ।
We will try ਕਿ ਅਸੀਂ ਉਹ ਚੀਜ਼ਾਂ ਦੀ ਗੱਲ ਵੀ ਇੱਥੇ ਕਰੀਏ।
ਬਾਕੀ ਕਾਉਂਸਲਿੰਗ ਬਹੁਤ ਜ਼ਰੂਰੀ ਹੈ। ਦੇਖੋ, ਕਾਉਂਸਲਿੰਗ ਇੱਥੇ ਫ੍ਰੀ, ਜੇ ਤਾਂ ਤੁਸੀਂ ਪੀਆਰ ਹੋ, ਕਈ ਵਾਰੀ ਫ੍ਰੀ ਦੇ ਵਿੱਚ ਅਵੇਲੇਬਲ ਹੈਗੀ ਐਂਡ ਬਹੁਤ ਜਲਦੀ ਤੁਹਾਨੂੰ ਕਾਉਂਸਲਿੰਗ ਦੀ ਅ, ਦੇ ਦਿੰਦੇ ਆ।
ਕਾਉਂਸਲਿੰਗ, ਹਾਂਜੀ। ਪਰ
ਜੇ
ਪਰ ਉਹ ਰੈਕੋਰਡ ਤੇ ਆ ਜਾਂਦੇ, ਲੋਕੀ ਡਰਦੇ ਨੇ।
ਹਾਂਜੀ, ਇਸ ਚੀਜ਼ ਤੋਂ ਡਰਦੇ ਆ, ਪਰ it's okay ਹਨਾ, ਕਈ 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 ਚੀਜ਼ਾਂ ਆਪਾਂ ਇਕੱਠੇ ਹੋ ਕੇ ਮਤਲਬ ਕਰ ਸਕਦੇ ਹਾਂ ਇਹਦੇ ਉੱਤੇ ਗੱਲ।
ਹੂੰ ਹੂੰ।
ਅ, ਜੇ ਕਿਸੇ ਨੂੰ ਹੋਰ ਵੀ ਕ- ਖਾਸ ਕਰਕੇ ਵਿਮਨ ਨੂੰ ਜੇ ਕੋਈ ਇੱਦਾਂ ਦੇ ਪ੍ਰੋਬਲਮਸ ਦੇ ਵਿੱਚੋਂ ਨਿਕਲ ਰਿਹਾ ਹੈ ਨਾ, ਤੁਹਾਨੂੰ ਗੱਲ ਕਰਨ ਦੀ ਲੋੜ ਆ ਕਿਸੇ ਦੇ ਨਾਲ, ਤੁਸੀਂ ਨਹੀਂ ਕਰ ਸਕਦੇ, ਤੋ ਮੋਸਟ welcome ਆ, ਤੁਸੀਂ ਮੈਨੂੰ ਕਦੇ ਵੀ ਕਾਲ ਕਰ ਸਕਦੇ ਹੋ। I will be more than happy to listen to you. ਕਈ ਵਾਰੀ ਕੀ ਹੁੰਦਾ ਕਿ ਤੁਹਾਨੂੰ ਨਾ ਕੋਈ ਸੁਣਨ ਵਾਲਾ ਹੀ ਚਾਹੀਦਾ ਹੁੰਦਾ।
ਹਾਂਜੀ।
ਸੋਲਿਊਸ਼ਨ ਦੇਖੋ, ਸੋਲਿਊਸ਼ਨ ਸਿਰਫ ਤੁਹਾਡੇ ਕੋਲ ਆ ਹਰ ਪ੍ਰੋਬਲਮ ਦਾ।
ਉਹੀ ਸ਼ੁਰੂਆਤ ਵੀ ਤੁਹਾਡੇ ਤੋਂ ਹੁੰਦੀ ਹੈ, ਐਂਡ we ਤੁਹਾਡੇ ਤੇ ਹੁੰਦਾ ਆ।
ਸੋਲਿਊਸ਼ਨ ਹਾਂਜੀ, ਸੋ ਸੋਲਿਊਸ਼ਨ ਤੁਹਾਡੇ ਕੋਲ ਹੀ ਆ, ਬਟ ਇੱਕ ਵਾਰੀ ਇਹ ਹੁੰਦਾ ਕਿ ਤੁਹਾਨੂੰ ਨਾ ਕੋਈ ਲਿਸਨਿੰਗ ਕਰਨ ਨੂੰ, ਤੁਹਾਡੀ ਪ੍ਰੋਬਲਮ ਨੂੰ ਸੁਣਨ ਵਾਲਾ ਮਿਲ ਜਾਂਦਾ ਨਾ, ਉਹਦੇ ਨਾਲ ਹੀ ਬੰਦਾ ਬੰਦੇ ਦਾ, ਹਾਂਜੀ, ਉਹ ਤੁਹਾਡਾ ਮਨ ਹਲਕਾ ਹੋ ਜਾਂਦਾ।
ਹੂੰ। ਰਿਲੀਫ ਆ ਜਾਂਦਾ ਤੁਹਾਨੂੰ।
ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨਾ ਵਧੀਆ, ਜਿੱਦਾਂ ਅਸੀਂ ਸੋਚਿਆ ਸੀ ਕਿ ਇੱਕ ਘੰਟੇ ਦਾ ਹੀ ਪ੍ਰੋਗਰਾਮ ਕਰਨਾ, ਪਰ ਆਪਣਾ ਇੱਕ ਘੰਟੇ ਤੋਂ ਉੱਪਰ ਚਲਾ ਗਿਆ। ਤੁਹਾਡੇ ਸਾਰਿਆਂ ਦੀਆਂ ਫੋਨ ਕਾਲਸ ਬਹੁਤ ਵਧੀਆ ਸੀ, ਬਹੁਤ ਵਧੀਆ ਇਨਫੋਰਮੇਸ਼ਨ ਤੁਸੀਂ ਦਿੱਤੀ ਆ, ਤੁਸੀਂ ਆਪਣੇ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ ਤੇ ਸਾਰੇ ਬਹੁਤ ਹੀ ਸੂਝ ਸੂਝਵਾਨ ਕਹਿ ਸਕਦੇ ਹਾਂ ਆਪਾਂ, ਸਾਰੇ ਬਹੁਤ ਵਧੀਆ ਜਿੱਦਾਂ ਪੜ੍ਹੇ ਲਿਖੇ ਹੈਗੇ ਨੇ ਆਪਾਂ ਨੂੰ ਜਿੰਨੇ ਵੀ ਸੁਣਦੇ ਆ, ਤੇ ਬਹੁਤ ਵਧੀਆ ਉਹਨਾਂ ਨੇ ਆਪਣੀ ਜਿੱਦਾਂ ਐਕਸਪੀਰੀਅੰਸ ਸ਼ੇਅਰ ਕੀਤੇ ਆ।
ਹਾਂਜੀ।
ਸੋ ਇਸੇ ਤਰ੍ਹਾਂ ਹੀ ਆਪਾਂ ਕੁਛ ਨਾ ਕੁਛ ਇੱਦਾਂ ਦੇ ਟੌਪਿਕਸ 'ਤੇ ਗੱਲ ਕਰਦੇ ਰਹਾਂਗੇ।
ਹਾਂਜੀ।
ਤੇ
ਤੇ ਤੁਸੀਂ ਵੀ ਸਾਨੂੰ ਗਾਈਡ ਕਰੋ ਕਿ ਕਿਹੜੇ ਹੋਰ ਟੌਪਿਕ ਨੇ ਜਿਨ੍ਹਾਂ ਤੇ ਤੁਸੀਂ ਚਾਹੁੰਦੇ ਹੋ ਕਿ ਕੋਈ ਟਾਕ ਹੋਵੇ।
ਹਾਂਜੀ, ਬਿਲਕੁਲ।
ਹਾਂਜੀ।